ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਰਾਮਪੁਰੇ, ਬਾਈ ਮੰਗੇ ਕੋਲੋਂ ਪਹੁੰਚ ਗਏ ਆ। ਤਿੰਨ ਝੋਟੀਆਂ ਸੇਲ ਆ, ਬਾਈ ਕੋਲੋਂ ਵੱਧ ਹੀ ਝੋਟੀਆਂ। ਬਾਈ ਆਂਦਾ ਵੀ ਝੋਟੀਆਂ ਕੋਹ ਸੇਲ ਹੋ ਗਈਆਂ ਵਾ ਤੇ ਤਿੰਨ ਵਿਖਾਉਣੀਆਂ ਝੋਟੀਆਂ ਤੇ ਚੰਗੀ ਕੁਆਲਿਟੀ ਦੀਆਂ, ਪਹਿਲੀਆਂ ਦੂਜੀਆਂ ਝੋਟੀਆਂ। ਤੇ ਆਜੋ ਬਾਈ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਪੁੱਤ, ਤੂੰ ਸੁਣਾ?
ਬਸ ਠੀਕ ਜੀ।
ਹਾਂ ਹਾਂ, ਵਧੀਆ ਵਧੀਆ।
ਤੇ ਪਿੰਡ ਦੱਸ ਦਿਓ ਆਪਣਾ ਜੀ।
ਪਿੰਡ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ।
ਹਾਂਜੀ,
ਪਿੰਡ ਰਾਮਪੁਰਾ ਪੁੱਛਦੇ, ਜ਼ਿਲ੍ਹਾ ਨਾਲ ਸੁਣ ਲਿਆ ਕਰੇ ਹਰ ਇੱਕ ਵੀਰ ਮੇਰਾ ਵੀ ਕਿਹੜਾ ਵਾ।
ਠੀਕ
ਜ਼ਿਲ੍ਹੇ ਦੇ ਬਿਲਕੁਲ ਅੰਮ੍ਰਿਤਸਰ ਦੇ ਕੋਲ ਹੈ, ਆਪਾਂ ਗੋਲਡਨ ਗੇਟ ਦੇ ਕੋਲ ਆਪਣਾ ਪਿੰਡ ਆ, ਅੰਮ੍ਰਿਤਸਰ ਦੇ ਵਿੱਚ ਹੀ ਆ। ਫਿਰ ਕਹਿੰਦੇ ਵੀ ਰਾਮਪੁਰਾ ਕਰ, ਫਿਰ ਐਡਰੈਸ ਪੁੱਛ ਕੇ ਐਡਰੈਸ ਪੁੱਛ ਕੇ ਬਾਅਦ ਚ ਫਿਰ ਨਾ ਤੁਹਾਨੂੰ ਦੱਸਦੇ ਆ, ਕਰਦੇ ਆ ਸਲਾਹ।
ਠੀਕ ਹੈ, ਠੀਕ ਹੈ,
ਵੀ ਸਲਾਹ ਕਰਕੇ ਵੀਰ ਮੇਰਾ ਫੋਨ ਕਰਿਆ ਕਰੋ।
ਠੀਕ ਜੀ।
ਐਵੇਂ ਐਡਰੈਸ ਤੁਹਾਨੂੰ ਪਹਿਲਾਂ ਬੋਲਿਆ ਹੁੰਦਾ ਵੀ ਆਹ ਐਡਰੈਸ ਹੈ, ਆਹ ਪਿੰਡ ਰਾਮਪੁਰਾ ਝੀਤਿਆਂ ਵਾਲਾ, ਦਬੁਰਜੀ ਅੱਡੇ ਨੂੰ ਮੁੜੀ ਦਾ, ਸੜਕ ਤੋਂ ਬਾਅਦ ਕਿਲੋਮੀਟਰ ਹੀ ਹਟਣਾ ਵਾ ਤੇ ਤਰਨਤਾਰਨ ਨੂੰ ਚੌਦਾਂ ਕਿਲੋਮੀਟਰ ਪਿੰਡ ਆਪਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਬਾ ਨੌਰ ਸਿੰਘ ਦੇ ਗੁਰਦੁਆਰੇ ਟਾਹਲਾ ਸਾਹਿਬ ਲਾਗੋਂ ਇੱਥੋਂ ਸਾਰਾ ਦੋ ਕਿਲੋਮੀਟਰ ਆਪਣਾ।
ਤੇ ਹਾਂਜੀ ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ।
ਤੇ ਕਹਿੰਦਾ ਪਹਿਲਾਂ ਦੱਸੋ ਵੀ ਕਿੱਦਾਂ ਵੀਡੀਓ ਦਾ ਵਧੀਆ?
ਵਧੀਆ ਰਿਹਾ ਵੀਰੇ, ਕੋਈ ਮਾਲ ਨਹੀਂ ਹੈਗਾ, ਵੇਖ ਲੈਣਾ ਵੀਰਾਂ ਨੇ। ਇਹ ਨਹੀਂ ਆਪਾਂ ਲੋਕਾਂ ਨੂੰ ਕਹਿਣਾ ਵੀ ਹਾਂ ਵੇਚ ਗਈਆਂ, ਉਹ ਹੋ ਗਈਆਂ, ਫਿਰ ਉਹ ਹੋਣਗੇ ਤੇ।
ਨਾ, ਹਾਂਜੀ ਹਾਂਜੀ। ਇੰਸਟਾ ਤੇ ਵੀ ਪਾਈ ਦੀ, YouTube ਤੇ ਪਾਈ ਦੀ ਆ।
ਹਾਂਜੀ ਹਾਂਜੀ। ਹਾਂ, ਬਾਕੀ ਤੁਹਾਨੂੰ ਅੱਜ ਤੱਕ ਤੁਸੀਂ ਵੀਡੀਓ ਬਣਾਉਂਦੇ, ਕਿਸੇ ਨੇ ਲਾਮਾ ਦੁੱਧ ਦਾ ਕਿਸੇ ਗੱਲ ਦਾ ਦਿੱਤਾ ਤੁਹਾਨੂੰ?
ਨਹੀਂ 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 ਨਹੀਂ, ਕਿਸੇ ਨੇ ਦਿੱਤਾ।
ਉਹ ਜਿਹਾ ਕੰਮ ਆਪਾਂ ਕਰਨਾ ਕੀਤਾ ਨਾ ਕਰਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਹੀ ਚਲੋ ਤੁਹਾਡੀ ਵੀਡੀਓ ਪਾਈ ਦੀ ਆ, ਜੇ ਲਾਮਾ ਹੁੰਦਾ ਹੁੰਦਾ ਤਾਂ ਅਸੀਂ ਪਾਉਣੀ ਨਹੀਂ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਸੱਚਾਈ ਗੱਲ ਜੀ ਆਪਣੀ।
ਹਾਂ, ਆ ਵੇਖੋ ਤਾਜੀ ਸੂਈ ਜੀ, ਆਹ ਕੱਟੀ ਜੇ ਮਗਰ, ਦੂਜਾ ਸੂਆ ਜੀ, ਜੈਡ ਬਲੈਕ ਆ ਪਿਆ ਤੇ ਮਾਂ ਦਾ ਪਤਾ ਕੋਈ ਆਵਾਜ਼ ਚਿੱਟਾ ਜਾਂ ਨਹੀਂ, ਨਹੀਂ ਮਾਂ ਦਾ ਵੀ ਕੋਈ ਆ ਦੋ ਹੈਗੇ ਦੇ ਵਿੱਚੋਂ ਕੋਟਾ।
ਤੇ ਆਹ ਝੋਟੀ ਕਿੱਦਾਂ ਜੀ? ਵੇਖੋ ਲਿਆ, ਪਹਿਲਾ ਸੂਆ ਦੂਜਾ ਜੀ? ਦੂਜਾ ਸੂਆ। ਵੇਖੋ ਕੱਟੀ ਜੈਡ ਬਲੈਕ। ਇੱਕ ਕੰਮ ਆ, ਝੋਟੀ ਜਵਾਨ ਹੈ ਤੇ ਪਿੱਠ ਪੂਰਾ ਚੈੱਕ ਕਰ ਲਓ ਝੋਟੀ ਨੂੰ, ਇੱਧਰ ਦੇਖੋ, ਤੇ ਲੇਵੇ ਦੀ ਵੀ ਸਾਫ ਆ।
ਹਾਂ, ਵੱਡੀ ਝੋਟੀ ਤੇ ਛਿੱਕੀ ਦੇ ਦਿੰਦੇ ਆ, ਬਰਾਬਰ ਕਰਨ ਲਈ। ਹਾਂਜੀ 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 ਹਾਂਜੀ।
ਤੇ ਕਿੰਨਾ ਦੁੱਧ ਹੁਣ ਕਹਿੰਦੇ?
ਦੁੱਧ ਹੁਣ ਇਹਦੇ ਕੋਲ ਪੰਦਰਾਂ ਕਿਲੋ ਹੋਊਗਾ, ਉਦਾਂ ਖਾਲੀ ਤੇ ਚੌਦਾਂ ਕਿਲੋ ਦੀ ਗਰੰਟੀ, ਲੀਟਰ ਮਾਰ ਕੇ ਖੜੇ ਵੀਰ ਮੇਰਾ, ਜਿਹਨੇ ਨਹੀਂ ਵੀ ਦੇਖੋ ਚੋ ਕੇ ਤਸੱਲੀ ਕਰਕੇ ਖੜੇ ਆਪਣੀ ਫੁੱਲ ਬੜਾ ਫੁੱਲ ਜਿੱਦਾਂ ਮਰਜ਼ੀ ਚਵਾ ਲਈ।
ਪੰਦਰਾਂ ਕਿਲੋ। ਹਾਂ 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 ਹਾਂ। ਜੇ ਦੂਰੋਂ ਆਉਣਾ ਵਾ ਭਾਵੇਂ ਆਨਲਾਈਨ ਚ ਵਾਲੇ ਹਨਾ। ਹਾਂ ਹਾਂ ਹਾਂ,
ਬਾਕੀ ਇਹ ਨੀ ਲੋਕਾਂ ਨੂੰ ਵੀ ਚਵਾ ਪਮਾ ਦੀ ਗਰੰਟੀ, ਚਵਾ ਪਸਮਾ ਦੀ ਗਰੰਟੀ, ਦੁੱਧ ਵੀ ਨਾਲ ਗਰੰਟੀ ਹੋਊਗੀ, ਕੱਲੇ ਚਵਾ ਪਸਮਾ ਦੀ ਗਰੰਟੀ ਨਹੀਂ ਹੋਊਗੀ।
ਠੀਕ ਆ, ਠੀਕ ਆ। ਹਾਂ ਹਾਂ ਹਾਂ, ਠੀਕ ਆ।
ਆਹ ਕੱਟੀ ਮਗਰ ਜੇ।
ਝੋਟੀ ਸਾਫ ਹੈ, ਚੰਗੀ ਲੇਵੇ ਦੀ ਵੀ ਉਦਾਂ ਦੇ ਚੰਗੀ ਆ, ਆਪ ਵੀ ਜਵਾਨ ਆ।
ਹਾਂਜੀ ਹਾਂਜੀ। ਕੱਦ ਵਜਣ ਹੁਣ ਨਿੱਕੀਆਂ ਨਿੱਕੀਆਂ ਲੋਕੀ ਕਹੀ ਜਾਂਦੇ ਇਹ ਨਮਾਇਸ਼ ਵਾਲੀ ਸੀ, ਉਹ ਵਾਲੀ ਹਾਂ, ਨਮਾਇਸ਼ ਵਾਲੀਆਂ ਉਦਾਂ ਦੀਆਂ ਨਹੀਂ ਹੁੰਦੀਆਂ।
ਹਾਂਜੀ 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 ਹਾਂਜੀ।
ਹਾਂ, ਦੇਖੋ ਕਿੱਦਾਂ ਦਾ ਸੋਨਾ ਘਰ ਘਰ ਥੋੜੀ ਜੰਮਦੀਆਂ ਇਦਾਂ ਦੀਆਂ।
ਨਹੀਂ ਨਹੀਂ, ਸਹੀ ਗੱਲ ਜੀ। ਹਾਂ ਵੇਖੋ, ਤੁਹਾਨੂੰ ਬਾਹਰ ਕੱਢ ਕੇ ਵਿਖਾਉਂਦੇ ਆ। ਲੈ ਆਓ ਜੀ, ਲੈ ਆਓ, ਇੱਧਰ ਜਾਣ ਦੇ। ਝੋਟੀ ਸਫਾਈਆਂ 'ਚ ਫੁੱਲ ਹੈ ਤੇ।
ਚਵਾਈਆਂ ਚਵਾਈ ਗਾ, ਇੱਕ ਗੱਲ ਹੋਰ ਵੀ ਆ, ਗਾੜ ਪਛਾੜ ਜਿੰਨੀ ਗਾੜ ਉਨੀ ਪਛਾੜ ਆ, ਗਾੜ ਪਛਾੜ ਇੱਕੋ ਜਿਹੀ ਆ।
ਹਾਂਜੀ ਹਾਂਜੀ। ਇਹ ਇਹ ਫਿਰ ਦੁੱਧ ਵਾਲੀਆਂ ਹੁੰਦੀਆਂ ਝੋਟੀਆਂ, ਜਿਹੜੀਆਂ ਗਾੜ ਪਛਾੜ ਇੱਕ ਹੋਵੇ ਨਾ, ਤੇ ਇਹ ਦੁੱਧ ਵਾਲੀਆਂ ਹੁੰਦੀਆਂ ਝੋਟੀਆਂ।
ਹਾਂਜੀ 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 ਹਾਂਜੀ। ਉਹ ਉਹ ਭਾਵੇਂ ਡਰੇ, ਉਹਦਾ ਕੋਈ ਗੱਲ ਨਹੀਂ ਵੇਚਦਾ, ਜਿੱਦਾਂ ਮਰਜ਼ੀ ਡਰੇ ਕੋਈ ਪਰਵਾਹ ਨਹੀਂ।
ਨਹੀਂ ਹਾਂਜੀ, ਕੈਮਰੇ ਤੋਂ ਤਾਂ ਥੋੜੀ ਝੱਕਦੀ ਝੋਟੀ।
ਹਾਂਜੀ, ਕੈਮਰਾ ਡਬਲ ਕਰਦਾ ਹੀ ਆ।
ਹਾਂ ਹਾਂ ਹਾਂਜੀ ਹਾਂਜੀ।
ਹਾਂ,
ਤੇ ਬਸ ਜਾਇਜ਼ ਜਿਹਾ ਮੁੱਲ ਆਪਣਾ, ਤੁਹਾਨੂੰ ਪਤਾ ਜੀ ਵੀਡੀਓ ਆਪਣੀ ਜੀ ਜਾਇਜ਼ ਹੀ ਹੁੰਦਾ ਵਾ।
ਝੋਟੀ ਲੋਕਾਂ ਦੇ ਵੇਖੀ ਹਿਸਾਬ ਤਾਂ ਉਹਦੇ ਝੋਟੀ ਦੋ ਲੱਖ ਦੀ ਆ। ਘਰ ਘਰ ਉਹਦਾ ਗੱਲ ਦਾ ਕੀ ਬ੍ਰਦਰ, ਘਰ ਘਰ ਡੰਗਰ ਨਹੀਂ ਜਾਂਦਾ ਇਹ ਰਾੜਾ ਦੇ ਨਾਲ ਪਾਲਦਾ ਹੀ ਗੱਲ ਦਾ ਕਿ ਚਲੋ ਆਪਾਂ ਤਾਂ ਹੁਣ ਆਪਣੇ ਕੋਲ ਰਹਿਣੀ ਨਹੀਂ।
ਨਹੀਂ ਹੈਗੀ। ਹਾਂਜੀ ਹਾਂਜੀ। ਨਹੀਂ ਸਹੀ ਗੱਲ, ਨਹੀਂ ਜੰਮਦਾ,
ਲੋਕੀ ਕਹਿੰਦੇ ਇਹੋ ਜਿਹੀ ਚੀਜ਼ ਕਈਆਂ ਪੈਸਿਆਂ ਨਾਲ ਮਿਲਦੀ, ਉਹ ਮੈਨੂੰ ਤਾਂ ਸਭ ਕੁਝ ਮਿਲਦਾ, ਪੈਸੇ ਮੁੱਕ ਜਾਂਦੇ ਆ ਹਨਾ, ਕਿਸੇ ਵੇਲੇ ਪੈਸੇ ਕੋਲ ਨਹੀਂ ਹੁੰਦੇ, ਡੰਗਰ ਮਿਲਦੇ ਹੁੰਦੇ ਆ।
ਸਭ ਕੁਝ ਮਿਲ ਜਾਂਦਾ। ਹਾਂਜੀ ਹਾਂਜੀ
ਐਵੇਂ ਕਹੀਏ ਮਿਲਦੀ ਤਾਂ ਆਪਾਂ ਨੇ ਹੁੰਦੇ, ਆਪਾਂ ਕਿਹੜੇ ਘਰ ਪਾਲਣ ਡਏ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਸਹੀ ਗੱਲ ਜੀ,
ਹਾਂ, ਡੇਢ ਦੀ ਦੇ ਦਈਏ।
ਆਪੇ ਹੀ ਕਰ ਦਿਓ।
ਨਹੀਂ ਜਾਇਜ਼ ਹੀ ਡੇਢ ਦਾ।
ਨਹੀਂ ਉਹ ਤਾਂ ਜਾਇਜ਼ ਫੁੱਲ ਆ, ਬਸ ਆਪੇ ਹਜ਼ਾਰ ਦੋ ਹਜ਼ਾਰ ਜਿਹੜਾ ਤੁਸੀਂ ਕਰਨਾ ਆਪਣੇ ਹਜ਼ਾਰ ਦੋ ਹਜ਼ਾਰ ਕਰ ਦਿਓ।
ਹਾਂ, ਝੋਟੀ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਇੱਕ ਲੱਖ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ ਯਾਰ, ਕਰੀ ਹਜ਼ਾਰ ਦੋ ਹਜ਼ਾਰ ਕੋਈ ਨਹੀਂ।
ਬਸ ਠੀਕ ਆ। ਝੋਟੀ ਆਣ ਕੇ ਵੇਖਿਓ, ਕੱਦ ਕਾਠ ਦੀ ਚੰਗੀ ਆ ਝੋਟੀ।
ਵੀਡੀਓ ਭਾਵੇਂ ਛੋਟੀ ਲੱਗੇ, ਉਹ ਤਾਂ ਵੱਡੀ।
ਹਾਂ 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 ਸਹੀ ਗੱਲ ਹੈ।
ਇੱਥੇ ਵੇਖੋ ਕਿੱਥੇ ਆ, ਆਕਾਸ਼ ਵੇਖ ਲਓ।
ਇੱਕ ਵਾਰੀ ਫੇਰ ਕੱਢ ਕੇ ਵਿਖਾ ਦੇ। ਵੇਖ ਨਹੀਂ ਸਹੀ ਗੱਲ ਹੈ, ਇੱਕ ਵਾਰੀ ਫੇਰ ਕੱਢ ਕੇ ਵਿਖਾ ਦੇ ਤੁਹਾਨੂੰ।
ਆਹੋ,
ਝੋਟੀ ਸਾਫ਼ ਹੈ ਲੇਵੇ ਤੋਂ ਵੀ ਤੇ ਕੱਦ ਕਾਠ ਵੀ ਚੰਗਾ।
ਚਵਾਈ ਵੀ ਇੱਕ ਨੰਬਰ ਝੋਟੀ। ਜਬ ਤੱਕ ਕੋਈ ਨਹੀਂ ਉਹ ਤਾਂ ਦੱਸ ਨਹੀਂ।
ਆਹ ਵੇਖੋ, ਤੁਹਾਨੂੰ ਫੇਰ ਦੋਹਰੇ ਵਿਖਾਉਂਦੇ ਤੇ ਜਾਇਜ਼ ਹੀ ਮੁੱਲ ਆ ਹੈ।
ਹਾਂਜੀ ਹਾਂਜੀ, ਆ ਜਾਓ।
ਆਹ ਇੱਧਰ ਦੇਖੋ, ਤੁਹਾਨੂੰ ਦੂਰੋਂ ਕੱਢ ਕੇ ਵਿਖਾਉਂਦੇ। ਆਹ ਵੇਖੋ, ਆ ਜਾਣ ਦੋ, ਕੋਈ ਨਹੀਂ ਜਾਣ ਦੋ। ਇਹ ਦੂਜੇ ਨੰਬਰ ਵਾਲੀ ਪਹਿਲਾ ਸੂਆ ਜੇ।
ਵੇਖੋ ਜੀ, ਪਹਿਲਾਂ ਆਂਦੇ ਭਾਵੇਂ ਦੂਜਾ ਲਾ ਲੇ।
ਠੀਕ ਹੈ,
ਹਾਂਜੀ, ਮੂੰਹ ਛੇ ਦੰਦ ਆ, ਕੱਟੀ ਇਹਦੇ ਮਗਰ ਜੇ।
ਕੱਟੀ ਠੀਕ ਹੈ।
ਹਾਂ, ਦੁੱਧ ਹੁਣ ਤੁਹਾਡੇ ਕੋਲ ਨੌ ਦਸ ਕਿੱਲੋ ਹੋਊਗਾ। ਐਵੇਂ ਨਹੀਂ ਸਾਰੇ ਸਾਰੇ ਪੰਦਰਾਂ ਪੰਦਰਾਂ ਕਿੱਲੋ ਕਹੀ ਜਾਣ, ਕੋਈ ਫਾਇਦਾ ਕੋਈ ਨਹੀਂ।
ਨਹੀਂ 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 ਹਾਂਜੀ ਹਾਂਜੀ ਹਾਂਜੀ।
ਆਪੇ ਵੇਚਦੀ ਰਹੇ ਚਿੱਟੀ ਦਾੜੀ ਅੱਗੇ ਆਪਣੀ।
ਨਹੀਂ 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 ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹਾਂਜੀ ਹਾਂ, ਤੇ ਉਹਦਾ ਝੂਠ ਬੋਲਣ ਤਾਂ ਕੋਈ ਚਿੱਟੀ ਦਾੜੀ ਦਾ ਸੰਸਰੇ ਕੋਈ ਚਿੱਟੀਆਂ ਵਾਲੇ ਬੋਲੀਆਂ, ਕਾਲੀਆਂ ਵਾਲੇ ਬੋਲੀਆਂ, ਇਹਨੂੰ ਗੱਲ ਕੋਈ।
ਨਹੀਂ ਬੋਲੀ ਜਾਂਦੇ ਆ।
ਹਾਂ, ਉਹ ਉਮਰ ਦੇ ਲਿਹਾਜ਼ ਉਮਰ ਦੇ ਹਿਸਾਬ ਨਾਲ ਕੋਈ ਇਹ ਨਹੀਂ ਹੁੰਦਾ ਕੋਈ।
ਹਾਂਜੀ। ਨਹੀਂ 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 ਨਹੀਂ।
ਚਵਾਈ ਇਹ ਇੱਕ ਨੰਬਰ ਰੂਮ ਵਰਗੀ ਪੋਲੀ
ਤੇ ਆ ਵੇਖੋ, ਸਾਫ ਇਹ ਵੀ ਲੇਵੇ ਦੀ ਗਾੜੀ ਪਿਛਾੜੀ ਬਣੀ ਹੈ ਝੋਟੀ।
ਝਾੜੂ ਬੋਲ
ਥਾਂ ਜਾਂਦੇ
ਆ ਜਾ।
ਆਉਣ ਦੋ, ਆ ਵੇਖੋ, ਆਉਣ ਦੋ ਜੀ ਕਮਾਲ। ਸਿੰਘ ਸਿੰਘ ਇਹਦਾ ਛੋਟਾ ਝੋਟੀ ਦਾ।
ਹਾਂ, ਲੈ ਵੇਖੋ।
ਆਹ ਕੱਟੀ ਨਾ ਜੀ, ਆਹ ਕੱਟੀ ਠੀਕ ਹੈ, ਤਾਜੀ ਸੂਈ ਹੈ।
ਹਾਂਜੀ, ਆ ਜਾ ਹਾਂਜੀ, ਤਿੰਨੇ ਵੇ ਤਿੰਨਾਂ ਮਗਰ ਕੱਟੀਆਂ।
ਤਿੰਨਾਂ ਦੇ ਕੱਟੀਆਂ ਹੈ, ਡਬਲ ਫਾਇਦਾ ਹੋ ਗਿਆ ਫਿਰ ਤਿੰਨਾਂ ਦੇ ਹੀ ਐਤਕੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਇਹਦਾ
ਇਹਦਾ ਮੁੱਲ ਜੋ ਮਰਜ਼ੀ ਕਰਾ ਲਓ, ਮੁੱਲ ਕਰਾ ਲਓ ਇੱਕ ਪੈਂਤੀ ਚਾਲੀ। ਹਾਂ ਨਾ, ਝੋਟੀ ਇੱਕ ਲੱਖ ਪੰਜੀ ਹਜ਼ਾਰ ਦੀ ਦੇ ਦਾਂਗੇ, ਛੋਟ ਛਾੜ ਵਿੱਚੋਂ ਕਰ ਦਾਂਗੇ।
ਇੱਕ ਲੱਖ ਪੰਜੀ ਹਜ਼ਾਰ ਦੇ। ਠੀਕ ਹੈ, ਜਾਇਜ਼ ਹੀ ਹੈ, ਕੋਈ ਨਹੀਂ ਜਾਇਜ਼ ਹੀ।
ਹਾਂ ਬਿਲਕੁਲ।
ਠੀਕ ਹੈ, ਝੋਟੀ ਆਣ ਕੇ ਤਾਜੀ ਸੂਈ।
ਆਹ ਝੋਟੀ ਆ ਤਾਜੀ ਸੂਈ ਹੋਈ ਆ, ਨਿਗਾਹ ਦੇ ਬੱਚਾ ਨਾੜੂ ਵਾਲਾ ਦਾ, ਉਹ ਥੱਲੇ ਨਾੜੂ ਲਮਕਦਾ, ਪੰਜਵੇਂ ਛੇਵਾਂ ਦਿਨ ਦੀ ਸੂਈ ਕੱਟੀ ਜਿਹੜੀ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਇਹ ਆ ਵੇਖੋ, ਆ ਜੇ। ਠੀਕ ਹੈ, ਨਾੜੂ ਨਾਲ। ਠੀਕ ਹੈ,
ਛਿੱਗੀ ਆ ਮੂੰਹ, ਕੋਈ ਪਹਿਲਾਂ ਲਾ ਲੇ ਕੋਈ ਦੂਜਾ ਲਾ ਲੇ, ਆਪਣੀ ਮਰਜ਼ੀ ਕਰੇ।
ਦੁੱਧ ਝੋਟੀ ਕੋ ਬੱਚੇ ਨੂੰ ਛੱਡ ਕੇ ਗਿਆਰਾਂ ਕਿਲੋ ਹੋਊਗਾ, ਪੌਣੇ ਗਿਆਰਾਂ ਨਹੀਂ ਹੋਊ।
ਠੀਕ ਆ, ਬੋਲਾ।
ਬੋਲਾ ਹੀ ਬਾਰਾਂ ਹੋਏ ਤਾਂ ਲੈ ਜਾ, ਗਿਆਰਾਂ ਹੋਏ ਮੈਨੂੰ ਛੱਡ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਚੰਗੀ ਹੈ ਵੀ।
ਦੁੱਧ ਝੋਟੀ ਚੌਦਾਂ ਕਿਲੋ ਦਾ ਡੱਬੇ ਬਣਾਊਗੀ, ਨਾ ਉਹਦੇ ਮਰਵਾ ਕੇ ਵੇਚਾਂਗੇ।
ਨਹੀਂ ਨਹੀਂ ਨਹੀਂ, ਸਹੀ ਗੱਲ।
ਹਾਂ, ਇਹਦੀ ਗਾੜ ਘੱਟੋ ਘੱਟ ਢਾਈ ਤਿੰਨ ਕਿਲੋ ਕੱਟੇ ਦੀ।
ਅੱਛਾ ਅੱਛਾ।
ਆਪਾਂ ਲੈ ਲੈ ਆ ਜਾ।
ਹਾਂ ਵੇਖੋ, ਆਹ ਬੱਚਾ ਇਹਦਾ ਆ ਗਿਆ ਜੀ, ਤੇ ਆਪ ਵੀ ਝੋਟੀ ਚੰਗੀ ਹੈ।
ਹਾਂ ਹਾਂ, ਨਹੀਂ ਕਿ ਸਿੰਗੀ ਲੱਗੀ ਹੈ, ਚਵਾਈ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਸਿੰਗਲ ਸਿੰਗਲ ਹੱਡੀ ਇੱਕ।
ਹਾਂ, ਦੁੱਧ ਝੋਟੀ ਚੌਦਾਂ ਕਿਲੋ ਕਰੂ, ਇਹਨਾਂ ਗੱਲ ਦੀ ਗਰੰਟੀ ਦੇਵਾਂ। ਜੇ ਕੋਈ ਸੇਵਾ ਕਰਨਾ ਹੋਵੇ, ਕਿਹਾ ਨਹੀਂ ਵੀ ਜਾ ਕੇ ਪੰਜ ਸੌ ਟਰਾਲੀ ਥੱਲੇ ਲਗਾਵੇ ਚੌਦਾਂ ਕਿਲੋ ਕਰ ਦੋ, ਉਹਦਾ ਨਹੀਂ ਕਰਨਾ ਇਹ।
ਨਹੀਂ ਨਹੀਂ, ਹਾਂਜੀ ਹਾਂਜੀ। ਨਹੀਂ ਨਹੀਂ, ਆਹੋ ਇਹ ਗੱਲ ਹੈਗੀ। ਪੱਠੇ ਵੀ ਪਾਉਣੇ ਪੈਣੇ ਆ, ਵੰਡ ਵੀ ਪਾਉਣਾ ਪੈਣਾ।
ਹਾਂ, ਪੱਠੇ ਪਾਉਣਾ, ਵੰਡ ਵੀ ਪਾਉਣਾ ਪੈਣਾ ਕਰ।
ਹਾਂਜੀ ਹਾਂਜੀ। ਆ ਵੇਖੋ, ਜਾਣ ਦਿਓ।
ਚੱਲ ਇਹ ਚਵਾਈ ਕਰੇ, ਕੋਈ ਗੱਲ ਨਹੀਂ ਕਰਨ ਵਾਲੀ। ਪਰੇ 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 ਪਰੇ।
ਤੇ ਇਹਦਾ ਕੀ ਕਰਦੇ?
ਝੋਟੀ ਯਾਰ ਕਾਜ ਦੇ ਹਿਸਾਬ ਨਾਲ ਭਾਵੇਂ ਛੋਟੀ ਆ, ਪਰ ਦੁੱਧ ਕਰਤੂਤ ਦਾ ਜ਼ਿਆਦੇ ਵਾਲੀ ਦੁੱਧ ਵਾਲੀ ਝੋਟੀ ਆ।
ਹਾਂਜੀ ਹਾਂਜੀ।
ਦੁੱਧ ਕਰਕੇ ਆਪਾਂ ਪੈਸੇ ਲਾ ਕੇ ਲਈ ਆ।
ਹਾਂਜੀ।
ਦੇ ਦੀ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਦੀ।
ਦੁੱਧ ਦੇ ਹਿਸਾਬ ਨਾਲ ਬਿਲਕੁਲ ਸਹੀ ਆ ਪੈਸੇ। ਦੁੱਧ ਵੱਡੀ ਹੋਣੀ ਛਤਰੋਰ, ਦੁੱਧ ਚੌਦਾਂ ਕਿਲੋ ਝੋਟੀ ਕਰੂਗੀ, ਘੱਟ ਨਹੀਂ ਕਰਦੀ।
ਹਾਂਜੀ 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 ਹਾਂਜੀ।
ਤੇ ਚਵਾਈ ਆ ਕਿਤੇ ਕੋਈ ਗੱਲ ਕਰਨ ਵਾਲੀ ਤੇ।
ਨਹੀਂ ਨਹੀਂ, ਝੋਟੀ ਉਹਦਾ ਚੰਗੀ ਆ।
ਹਾਂ, ਸਾਫ ਦੀ ਸਿੰਘ ਨੂੰ ਚੱਡੇ ਨੂੰ ਕੋਈ ਗੱਲਬਾਤ ਨਹੀਂ, ਕੋਈ ਏਦਾਂ ਨਹੀਂ ਕੋਈ ਚੰਗੀ ਗੱਲ ਆ।
ਨਹੀਂ ਨਹੀਂ, ਸਹੀ ਗੱਲ।
ਤੇ ਚਵਾਈ ਆ ਕਦੇ ਕੋਈ ਗੱਲ ਨਹੀਂ ਕਰਨ ਵਾਲੀ।
ਵੇਖ ਵੇਖ, ਡਰ
ਐ ਉਂਗਲ ਉਂਗਲ ਦੀ ਮੋਟੀ ਧਾਰ।
ਕਰਦੇ ਹੋ, ਆਪੇ ਹੀ ਮਾਣ ਕਰਦੇ ਹੋ, ਐਂਡ ਲਈ ਝੋਟੀ ਕਰਦੇ ਆਪੇ ਹੀ। ਵੇਖ ਇੱਧਰ ਨੂੰ ਹੋ ਜਾ।
ਖਲੋ ਤਾਂ ਖਲੋ। ਹਾਂ ਨਾ, ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਦੇ, ਤੀਹ ਹਜ਼ਾਰ ਦੀ।
ਇੱਕ ਲੱਖ ਤੀਹ ਦੀ।
ਹਾਂ ਹਾਂ, ਤੇ ਜੋ ਛੋਟ ਛਾਟ ਕਰਦਾ ਜੋ ਭੈਣ ਭਰਾ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ। ਨਹੀਂ ਕੋਈ ਨਹੀਂ, ਕਰ ਦਿਓ ਮਾਨ ਤਾਂ ਆਪ ਹੀ ਕਰਦੇ ਹੋ ਹੈ ਨਾ।
ਹਾਂ ਹਾਂ, ਬਾਕੀ ਹਾਂ ਕਰ ਦਾਂਗੇ ਫੁੱਲ।
ਹਾਂਜੀ ਹਾਂਜੀ, ਠੀਕ।
ਆਹ ਜਿਹੜਾ ਨਾੜੂ ਤੇ ਬੱਚਾ ਤੇ ਤੇਰੇ ਸਾਹਮਣੇ ਹਾਂ ਨਾੜੂ ਦੇ ਆ ਕਟੀਆਂ ਇੰਨੇ ਕੇ ਨਾੜੂ ਦੇ ਬੱਚੇ ਕੋਈ ਬਾਰਾਂ ਗਿਆਰਾਂ ਬਾਰਾਂ ਗਿਆਰਾਂ ਕਿਲੋ ਠੰਡਾ ਤੋਂ ਪਾਣੀ ਵਰਗਾ ਹੋਊਗਾ ਚਾਹੇ ਬਾਰਾਂ ਹੀ ਜਿੰਨੇ ਸਾਫ ਸੁਥਰੀਆਂ।
ਨਹੀਂ ਨਹੀਂ, ਨਾੜੂ ਦੇ ਕੱਟੀਆਂ ਪਿੱਛੇ ਆ ਗਈਆਂ। ਆ ਤਿੰਨੇ ਝੋਟੀਆਂ ਦੇ ਤਿੰਨੇ ਇੱਕ ਦੂਜੀ ਤੋਂ ਤਾਂ ਤਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਇੱਥੇ ਆ ਜਾਓ, ਫੋਨ ਨੰਬਰ ਦੱਸ ਦਿਓ ਤੇ ਪਿੰਡ ਦੱਸ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋ ਨੰਬਰ ਆਪਣੇ।
ਦੋ ਨੰਬਰ।
ਜੇ ਤੇ ਫੋਨ ਮਰਜ਼ੀ ਕਰ ਲੇ।
ਹਾਂਜੀ ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਪਿੰਡ ਆਪਣਾ ਰਾਮਪੁਰਾ, ਬਿਲਕੁਲ ਸ਼ਹਿਰ ਦੇ ਕੋਲ ਆ। ਜਿੱਥੋਂ ਸੜਕ ਇੱਕ ਪਰੇ ਵੱਲੇ ਨੂੰ ਚੱਲ ਜਾਂਦੀ ਆ ਤੇ ਇੱਕ ਇਹਨੂੰ ਜਲੰਧਰ ਨੂੰ ਚੱਲ ਜਾਂਦੀ ਆ, ਇੱਕ ਅੰਮ੍ਰਿਤਸਰ ਨੂੰ ਜਾਂਦੀ, ਉੱਥੇ ਬਿਲਕੁਲ ਨਾਲ ਮੇਰੇ ਦਬੁਰਜੀ ਅੱਡੇ ਨਾਲ ਪਿੰਡ ਰਾਮਪੁਰਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਚਲੋ ਧੰਨਵਾਦ ਜੀ।
ਹਾਂਜੀ ਹਾਂਜੀ।